ਆਪਣੇ ਕੈਨੇਡਾ ਟੂਰ ਦੌਰਾਨ ਕੈਨੇਡਾ ਦੇ ਐਡਮਿੰਟਨ ਸ਼ਹਿਰ 'ਚ ਲਾਈਵ ਸ਼ੋਅ 'ਚ ਹੋਏ ਵਿਵਾਦ ਦੀਆਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਅੱਜ ਰੁਪਿੰਦਰ ਹਾਂਡਾ ਖੁਦ ਵੀ ਸਾਹਮਣੇ ਆਈ। ਰੁਪਿੰਦਰ ਹਾਂਡਾ ਨੇ ਇਸ ਸਭ ਵਿਵਾਦ ਤੇ ਆਪਣੀ ਟੀਮ ਵੱਲੋਂ ਸ਼ੇਅਰ ਕੀਤੀ ਇੱਕ ਪੋਸਟ ਰਾਹੀਂ ਉਸ ਦਿਨ ਦਾ ਸਾਰਾ ਸੱਚ ਸਾਹਮਣੇ ਰੱਖਿਆ ਹੈ। ਟੀਮ ਵੱਲੋਂ ਦੱਸਿਆ ਗਿਆ ਕਿ ਇਸ ਵਿੱਚ ਰੁਪਿੰਦਰ ਹਾਂਡਾ ਦੀ ਕੋਈ ਗਲਤੀ ਨਹੀਂ ਸੀ। ਇਸ ਗਲਤ ਪ੍ਰਬੰਧ ਲਈ ਪ੍ਰਬੰਧਕ ਪੂਰੀ ਤਰ੍ਹਾਂ ਜ਼ਿੰਮੇਵਾਰ ਸਨ। ਕਲਾਕਾਰ ਦੁਪਹਿਰ 1:30 ਵਜੇ ਤੱਕ ਐਡਮਿੰਟਨ ਪਹੁੰਚ ਗਈ ਸੀ, ਪਰ ਪ੍ਰਮੋਟਰ ਤੋਂ ਕੋਈ ਜਾਣਕਾਰੀ ਨਹੀਂ ਮਿਲੀ। ਪ੍ਰਮੋਟਰ ਔਰਤ ਨੇ ਉਸ ਨੂੰ ਸਵਾਗਤ ਕਰਨ ਲਈ ਸ਼ੋਅ ਵਾਲੀ ਥਾਂ ਤੇ ਆਉਣ ਲਈ ਮਜਬੂਰ ਕੀਤਾ। ਜਦੋਂ ਕਲਾਕਾਰ ਆਈ ਤਾਂ ਉਸਨੇ ਉਸ ਨੂੰ ਪਾਰਕਿੰਗ ਵਿੱਚ ਦੋ ਔਰਤਾਂ ਦੇ ਨਾਲ ਫੁੱਲਾਂ ਦਾ ਗੁਲਦਸਤਾ ਭੇਂਟ ਕੀਤਾ ਅਤੇ ਉਸ ਨੂੰ ਜਾਣ ਲਈ ਕਿਹਾ। ਉਹ ਹੋਟਲ ਦੀ ਜਾਣਕਾਰੀ ਤੋਂ ਅਣਜਾਣ ਸੀ। ਜਦੋਂ ਉਸਨੇ ਐਡਮਿੰਟਨ ਦੇ ਸਮੇਂ ਅਨੁਸਾਰ ਦੁਪਹਿਰ 2:30 ਵਜੇ ਤੱਕ ਉਸ ਨੂੰ ਹੋਟਲ ਦੀ ਜਗ੍ਹਾ ਦਾ ਪਤਾ ਦਿੱਤਾ ਤਾਂ ਕਲਾਕਾਰ ਹੋਟਲ ਪਹੁੰਚ ਗਈ। ਕਲਾਕਾਰ ਨੂੰ ਲੈਣ ਲਈ ਇੱਥੇ ਕੋਈ ਨਹੀਂ ਸੀ ਅਤੇ ਇਹ ਸਿਰਫ ਇੱਕ ਦਿਆਲੂ ਅਜਨਬੀ, ਜੋ ਅਸਲ ਵਿੱਚ ਸਪਾਂਸਰ ਸਨ, ਪ੍ਰਮੋਟਰ ਦੇ ਦੋਸਤ ਨਹੀਂ, ਉਹਨਾਂ ਦੀ ਮਦਦ ਨਾਲ ਹੋਟਲ ਪਹੁੰਚਣ ਵਿੱਚ ਕਾਮਯਾਬ ਹੋ ਗਈ। ਹਫੜਾ ਦਫੜੀ ਦੇ ਬਾਵਜੂਦ ਵੀ ਕਲਾਕਾਰ ਨੇ 1.5 ਘੰਟੇ ਤੱਕ ਬਹਾਦਰੀ ਨਾਲ ਪਰਫਾਰਮ ਕੀਤਾ। ਸ਼ੋਅ ਤੋਂ ਬਾਅਦ ਪ੍ਰਮੋਟਰ ਨੇ ਉਸ ਨੂੰ ਜ਼ਬਰਦਸਤੀ ਜਾਣ ਤੋਂ ਰੋਕਿਆ, ਉਸ ਨੂੰ ਸਟੇਜ ਤੇ ਬਿਠਾਇਆ ਅਤੇ ਦਰਸ਼ਕਾਂ ਨਾਲ ਗੱਲ ਕਰਨ ਲਈ ਦਬਾਅ ਪਾਇਆ, ਜੋ ਕਿ ਬਹੁਤ ਹੀ ਬੇਲੋੜਾ ਸੀ। ਕਲਾਕਾਰ ਘਬਰਾਹਟ ਅਤੇ ਧਮਕੀ ਮਹਿਸੂਸ ਕਰਦੇ ਹੋਏ ਸਟੇਜ ਛੱਡ ਕੇ ਚਲੀ ਗਈ। ਪ੍ਰਮੋਟਰ ਅਤੇ ਉਸ ਦੇ ਪਤੀ ਨੇ ਉਸ ਨੂੰ ਕੈਦ ਕਰਨ ਦੀ ਵੀ ਕੋਸ਼ਿਸ਼ ਕੀਤੀ ਅਤੇ ਉਸ ਦਾ ਫੋਨ ਵੀ ਖੋਹ ਲਿਆ, ਜਦੋਂ ਉਹ ਆਪਣੇ ਅਸਲ ਪ੍ਰਮੋਟਰ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਅਖੀਰ ਤੇ ਲਿਖਿਆ ਕਿ ਸ਼ੁਕਰ ਹੈ ਦਰਸ਼ਕਾਂ ਨੇ ਉਸ ਦਾ ਸਮਰਥਨ ਕੀਤਾ ਅਤੇ ਉਸ ਦੀ ਮਦਦ ਕੀਤੀ। ਘਟਨਾ ਦੇ ਵੀਡੀਓ ਆਨਲਾਈਨ ਘੁੰਮ ਰਹੇ ਹਨ। ਟੀਮ Rupinder Handa Edmonton ਦਾ ਉਹਨਾਂ ਦੇ ਸਮਰਥਨ ਲਈ ਧੰਨਵਾਦ ਕਰਦੀ ਹੈ ਤੇ ਪ੍ਰਬੰਧਕਾਂ ਦੇ ਮਾੜੇ ਪ੍ਰਬੰਧ ਅਤੇ ਗੈਰ ਪੇਸ਼ੇਵਰ ਵਿਵਹਾਰ ਦੀ ਨਿੰਦਾ ਕਰਦੀ ਹੈ।